ਅਕਸਰ ਕਿਸੇ ਨਾ ਕਿਸੇ ਕਾਰਨਾਂ ਕਰਕੇ ਪੰਜਾਬ ਪੁਲਿਸ ਸੁਰਖੀਆਂ 'ਚ ਰਹਿੰਦੀ ਹੈ। ਇਸ ਵਾਰ ਅੰਮ੍ਰਿਤਸਰ ਦੇ ਸੁਲਤਾਨਵਿੰਡ ਥਾਣੇ ਦੇ ਐਸ.ਐਚ.ਓ. ਚਰਚਾਵਾਂ 'ਚ ਨੇ, ਜੋ ਵਰਦੀ 'ਚ ਡਿਊਟੀ ਦੌਰਾਨ ਆਪਣੇ ਸਰੀਰ ਦੀ ਮਸਾਜ ਕਰਵਾ ਰਹੇ ਨੇ। ਮਸਾਜ ਵੀ ਕਿਸੇ ਹੋਰ ਕੋਲੋਂ ਨਹੀਂ, ਬਲਕਿ ਫਰਿਆਦ ਲੈ ਕੇ ਥਾਣੇ ਪਹੁੰਚੇ ਸ਼ਖਸ ਕੋਲੋਂ ਕਰਵਾਈ ਜਾ ਰਹੀ ਹੈ। ਤੁਸੀਂ video 'ਚ ਦੇਖ ਸਕਦੇ ਹੋ ਕਿ ਪੁਲਿਸ ਅਧਿਕਾਰੀ ਲੋਕਾਂ ਦੀ ਗੱਲਬਾਤ ਸੁਣ ਰਿਹਾ ਹੈ ਤੇ ਇੱਕ ਵਿਅਕਤੀ ਵੱਲੋਂ ਮਸਾਜ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ video ਨੂੰ ਫਰਿਆਦ ਲੈ ਕੇ ਥਾਣੇ ਪਹੁੰਚੇ ਸ਼ਖਸ ਦੇ ਸਾਥੀ ਵੱਲੋਂ ਬਣਾਇਆ ਗਿਆ ਹੈ। ਵੀਡਿਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਵੀਡਿਓ ਵਾਇਰਲ ਹੋਣ ਤੋਂ ਬਾਅਦ ਉੱਚ ਅਧਿਕਾਰੀਆਂ ਵੱਲੋਂ SHO ਨੂੰ ਸਸਪੈਂਡ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਨਿੰਦਨੀय ਹੈ ਤੇ ਦੰਡਣੀय ਵੀ ਹੈ, ਦੋਨੋਂ ਤਰ੍ਹਾਂ ਹੈਗਾ। ਸੋ ਉਹਨੂੰ ਉਹਦਾ ਅਸੀਂ ਕੋਗਨੀਜ਼ੈਂਸ ਲਿਆ ਹੈਗਾ, ਡਿਪਾਰਟਮੈਂਟਲ ਕੋਗਨੀਜ਼ੈਂਸ ਲਿਆ ਹੈਗਾ, ਜਿਹਦੇ ਆਧਾਰ ਦੇ ਉੱਤੇ ਮੁੱਖ ਅਫਸਰ ਥਾਣਾ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਜਿਹੜਾ ਹੈਗਾ ਉਹ ਹਾਜ਼ਰ ਕੀਤਾ ਗਿਆ ਔਰ ਇਹਦੀ ਰੈਗੂਲਰ ਡਿਪਾਰਟਮੈਂਟਲ ਇਨਕੁਆਇਰੀ ਜਿਹੜੀ ਹੈਗੀ ਆ ਉਹ ਓਪਨ ਕਰਨ ਦਾ ਮੈਂ ਆਰਡਰ ਦਿੱਤਾ।
ਪੰਜਾਬ ਪੁਲਿਸ ਦੇ ਅਕਸ ਤੇ ਆਏ ਦਿਨ ਘਿਨੌਨੇ ਕੰਮ ਕਰਨ ਦਾ ਦਾਗ ਲੱਗ ਰਿਹਾ ਹੈ, ਪਰ ਇਸ ਵੀਡਿਓ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਨੇ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।